ਹੰਸਰਾਜ ਨੂੰ ਆਉਂਦਿਆਂ ਹੀ ਏਅਰਪੋਰਟ ਤੋਂ ਚੱਕ ਲਿਆ ਸੀ, ਚੱਕ ਕੇ ਕਹਿੰਦੇ ਖਤਮ ਕਰਨ ਦੇ ਆਰਡਰ ਦੇ ਦਿੱਤੇ ਸੀਗੇ। ਤੇ ਕਿਹਨੇ ਬਚਾਇਆ ਸੀਗਾ ਤੇ ਕਿਹੜਾ ਗੀਤ ਸੀਗਾ ਜਿਹਦੇ ਕਰਕੇ ਹੰਸਰਾਜ ਦੀ ਜਾਨ ਤੇ ਬਣ ਗਈ ਸੀ? ਅੱਜ ਜਿਹੜੇ ਲੋਕ ਹੰਸਰਾਜ ਨੂੰ ਗਾਲਾਂ ਕੱਢ ਰਹੇ, ਮਾੜਾ ਕਹਿ ਰਹੇ, ਉਹ ਆਹ ਵੀਡੀਓ ਜ਼ਰੂਰ ਸੁਣਨ। ਦੋਸਤੋ, ਉੱਨੀ ਸੌ ਬਾਨਵੇਂ ਦੇ ਦੌਰ ਦੇ ਵਿੱਚ ਜਦੋਂ ਕਿ ਇੱਕ ਮੂਵਮੈਂਟ ਚੱਲ ਰਹੀ ਸੀ, ਉਦੋਂ ਹੰਸਰਾਜ ਨੇ ਇੱਕ ਗੀਤ ਗਾਇਆ ਸੀ, ਪੱਤਾ ਪੱਤਾ ਸਿੰਘਾਂ ਦਾ ਵੈਰੀ। ਉਹ ਬੱਤ ਬੁਰੇ ਹਾਲਾਤ ਗਾਣਾ ਜਦੋਂ ਗਾ ਦਿੱਤਾ, ਗਾਣੇ ਦੀ ਇੱਕ ਲੱਖ ਕਹਿੰਦੇ ਕੈਸਟ ਵਿਕ ਗਈ ਸੀਗੀ ਕੁਝ ਸਮੇਂ ਦੇ ਵਿੱਚ ਹੀ, ਤੇ ਗਾਣਾ ਇੰਨਾ ਹਿੱਟ ਗਿਆ ਸੀਗਾ। ਤੇ ਉਸ ਤੋਂ ਬਾਅਦ ਪੁਲਿਸ ਦੀ ਅੱਖ ਦੇ ਵਿੱਚ ਰੜਕਣ ਲੱਗ ਪਿਆ ਸੀ Hans Raj Hans, ਕਿਉਂਕਿ ਪੁਲਿਸ ਨੂੰ ਇਹ ਸ਼ੱਕ ਸੀ ਕਿ ਕਿਸੇ ਖਾੜਕੂਆਂ ਦਾ ਜਥੇਬੰਦੀ ਦੇ ਕਹਿਣ ਦੇ ਉੱਤੇ ਇਹ ਗਾਣਾ ਹੋਇਆ। ਤੇ ਕਹਿੰਦੇ ਬਾਹਰ ਸ਼ੋਅ ਲਾ ਕੇ ਹੰਸਰਾਜ ਆ ਹੀ ਰਿਹਾ ਸੀ ਤੇ ਕੇਪੀਐਸ ਦੇ ਗਿੱਲ ਦੇ ਹੁਕਮਾਂ ਦੇ ਅਨੁਸਾਰ ਹੰਸਰਾਜ ਨੂੰ ਆਉਂਦਿਆਂ ਹੀ ਘੇਰਾ ਪੈ ਗਿਆ ਸੀਗਾ, ਸਿੱਧਾ ਚੱਕਣਾ ਸੀ ਤੇ ਚੱਕ ਕੇ ਇਹਨੂੰ ਖਤਮ ਕਰਨ ਤੱਕ ਵੀ ਨੌਬਤ ਆਈ ਹੋਈ ਸੀ। ਤੇ ਕਹਿੰਦੇ ਫਿਰ ਬਲਵੰਤ ਸਿੰਘ ਰਾਮੂਵਾਲੀਆ, ਜਿਹੜਾ ਕਿ ਅਕਾਲੀ ਦਲ ਦਾ ਲੀਡਰ ਸੀਗਾ, ਉਹਦੇ ਕੋਈ ਗੱਲ ਫੋਨ ਤੇ ਕਰਕੇ ਤੇ ਹੰਸਰਾਜ ਦੀ ਜਾਨ ਬਚਾਈ ਸੀਗੀ। ਤੇ ਪਰ ਇਸ ਗੀਤ ਗਾਉਣ ਕਰਕੇ ਹੰਸਰਾਜ ਨੂੰ ਬਹੁਤ ਹੀ ਤਸ਼ੱਦਦ, ਮਾਨਸਿਕ ਤੌਰ ਤੇ ਵੀ ਸਰੀਰਕ ਤੌਰ ਤੇ ਵੀ ਖੱਜਲ ਖੁਆਰੀ, ਪਰੇਸ਼ਾਨੀ ਸਹਿਣੀ ਪਈ। ਤੇ ਇਹ ਹੰਸਰਾਜ ਨੂੰ ਬੁਲਾਇਆ ਵੀ ਗਿਆ ਵੀ ਤੁਸੀਂ ਇਹ ਕਿਹਦੇ ਕਹਿਣ ਤੇ, ਜਾਂ ਇਹਦੇ ਬਾਰੇ ਸਪਸ਼ਟੀਕਰਨ ਵੀ ਲਏ ਗਏ। ਤੇ ਇੱਕ ਆਪਣੀ ਜਾਨ ਨੂੰ ਰਿਸਕ ਤੇ ਰੱਖ ਕੇ ਉਹਨਾਂ ਦਿਨਾਂ ਦੇ ਵਿੱਚ, ਉਸ ਦੌਰ ਦੇ ਵਿੱਚ ਹੰਸਰਾਜ ਨੇ ਪੱਤਾ ਪੱਤਾ ਸਿੰਘਾਂ ਦਾ ਵੈਰੀ ਗਾਣਾ ਗਾਇਆ ਸੀ। ਤੇ ਨਾਲ ਹੀ ਗੱਲ ਕਰ ਲਈਏ ਉਸ ਗਾਣੇ ਨੂੰ ਲਿਖਣ ਵਾਲੇ ਗੀਤਕਾਰ ਜੌਲ ਬਿਧੀਪੁਰੀਆ, ਉਹਨੂੰ ਵੀ ਬਹੁਤ ਟੌਰਚਰ ਕੀਤਾ ਗਿਆ ਸੀਗਾ। ਉਹਨੂੰ ਬੁਲਾ ਕੇ ਇਹ ਕਿਹਾ ਗਿਆ ਸੀਗਾ ਐਸਐਸਪੀ ਵੱਲੋਂ ਵੀ ਤੂੰ ਦੱਸ ਇਹ ਗਾਣਾ ਕਿਹਦੇ ਕਹੇ ਤੇ ਲਿਖਿਆ, ਕਿਹੜੇ ਖਾੜਕੂ ਤੇਰੇ ਕੋਲ ਆਉਂਦੇ ਆ, ਕਿਉਂਕਿ ਉਸ ਤੋਂ ਪਹਿਲਾਂ ਜਿਹੜਾ ਜੌਲ ਵਿਧੀ ਵਿਧੀਪੁਰੀਆ ਸੀ ਉਸ ਤੇ ਵੀ ਟੌਰਚਰ ਹੋ ਚੁੱਕਾ ਸੀ। ਉਹ ਵੀ ਇੱਕ ਮਹੀਨਾ ਯਾਨੀ ਕਿ ਉੱਤੇ ਤਸੀਹਾ ਕੇਂਦਰ ਦੇ ਵਿੱਚ ਰਹਿ ਕੇ ਆ ਚੁੱਕਾ ਸੀਗਾ। ਇੱਥੋਂ ਤੱਕ ਕਿ ਉਹਦੀ ਹਾਲਤ ਸੀ, ਉਹਨੂੰ ਲੈਟਰਿਨ ਬਾਥਰੂਮ ਵੀ ਚੱਕ ਕੇ ਕਰਾਉਂਦੇ ਹੁੰਦੇ ਸੀ, ਉਹਦੇ ਪੈਰ ਐਡੇ ਐਡੇ ਸੁੱਜੇ ਹੋਏ ਸੀ। ਜਦੋਂ ਇਸ ਤਸ਼ੱਦਦ ਦੇ ਵਿੱਚੋਂ ਬਾਹਰ ਹੋ ਕੇ ਠੀਕ ਹੁੰਦਾ, ਫਿਰ ਉਹ ਗਾਉਂਦਾ ਗਾਣਾ ਲਿਖਦਾ, ਜਦੋਂ ਲਿਖਦਾ ਤੇ ਫਿਰ ਗਾਣਾ ਹੰਸਰਾਜ ਦੀ ਆਵਾਜ਼ ਦੇ ਵਿੱਚ ਆਉਂਦਾ, ਫਿਰ ਜਦੋਂ ਗਾਣਾ ਚੱਲਦਾ ਤਾਂ ਕਰਕੇ ਫਿਰ ਦੁਬਾਰਾ ਤੋਂ ਤਸ਼ੱਦਦ ਲਈ ਇਹਨੂੰ ਬੁਲਾਇਆ ਜਾਂਦਾ ਵੀ ਤੂੰ ਦੱਸ ਭਾਈ ਇਹ ਗਾਣਾ ਕਿਉਂ ਲਿਖਿਆ, ਕੀ ਲੋੜ ਪੈ ਗਈ, ਕਿਹਨਾਂ ਦੇ ਕਹਿਣ ਤੇ ਲਿਖਿਆ, ਕਿਹੜੇ ਖਾੜਕੂ ਤੇਰੇ ਕੋਲ। ਉੱਤੋਂ ਤਾਂ ਕਹਿੰਦੇ ਗੀਤਕਾਰ ਬਚ ਗਿਆ ਸੀ ਤੇ ਨਾਲ ਹੰਸਰਾਜ ਤੇ ਵੀ ਇਹੋ ਹੀ ਖਤਰਾ ਮੰਡਰਾਈ ਜਾਂਦਾ ਸੀਗਾ। ਇਹ ਗਾਣੇ ਨੂੰ ਰਿਕਾਰਡ ਕਰਨ ਦੇ ਇੱਕ ਵਾਰੀ ਕਹਿੰਦੇ ਜਿਹੜਾ ਜੌਲ ਬਿਧੀਪੁਰੀਆ ਸੀਗਾ, ਇਹ ਜਾ ਰਿਹਾ ਸੀ ਹੰਸਰਾਜ ਜੀ ਨਾਲ ਬੈਠ ਕੇ। ਗਾਣਾ ਪਹਿਲਾਂ ਜੌਲ ਬਿਧੀਪੁਰੀਆ ਨੇ ਆਪਣੀ ਆਵਾਜ਼ 'ਚ ਰਿਕਾਰਡ ਕਰਾਇਆ ਸੀਗਾ। ਜਦੋਂ ਉਹ ਗਾਣਾ ਹੰਸਰਾਜ ਨੇ ਸੁਣਿਆ ਤੇ ਹੰਸਰਾਜ ਜੀ ਕਹਿੰਦੇ ਇਹ ਗਾਣਾ ਮੈਂ ਕਰਾਉਂਗਾ ਰਿਕਾਰਡ, ਤੇ ਉਹਨਾਂ ਨੇ ਉੱਥੇ ਮੇਲੇ 'ਚ ਰਾਜਾ ਸਾਹਿਬ ਦੇ ਜਦੋਂ ਗਾਇਆ, ਉੱਥੇ ਲੋਕਾਂ ਨੇ ਬੜਾ ਭਰਵਾਂ ਹੁੰਗਾਰਾ ਦਿੱਤਾ, ਤਾਂ ਫਿਰ ਇਹ ਗਾਣਾ ਹੰਸਰਾਜ ਦੀ ਆਵਾਜ਼ ਦੇ ਵਿੱਚ ਰਿਕਾਰਡ ਹੋਇਆ ਸੀ। ਤੇ ਇਹਦੇ ਨਾਲ ਇਹ ਤੱਥ ਜੁੜੇ ਹੋਏ ਨੇ। ਅੱਜ ਜਿਹੜੇ ਲੋਕ ਹੰਸਰਾਜ ਜੀ ਨੂੰ ਇੰਨਾ ਮਾੜਾ ਚੰਗਾ ਕਹਿ ਰਹੇ, ਉਹ ਜਰਾ ਇਹ ਪੱਖ ਵੀ ਉਹਨਾਂ ਦਾ ਦੇਖਣ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ਧੰਨਵਾਦ।